ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਰਹਿਮਤ ਦੇ ਨਾਲ ਗੁਰਬਾਣੀ ਦੀ ਵਿਚਾਰ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਪਾਵਨ ਸ਼ਬਦ ਜੋ ਭਗਤ ਰਵਿਦਾਸ ਜੀ ਮਹਾਰਾਜ ਵੱਲੋਂ ਉਚਾਰਨ ਕੀਤਾ ਗਿਆ ਹੈ, ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ ਵੀ ਜਿੰਨਾ ਚਿਰ ਬੰਦੇ ਦੇ ਵਿੱਚੋਂ ਹਉਮੈ ਨਹੀਂ ਜਾਂਦੀ, ਵੀ ਜੋ ਵੀ ਉਹ ਕਰਦਾ ਹੈ ਉਹ ਆਪਣੇ ਆਪ ਨੂੰ ਜਨਾਉਂਦਾ ਹੈ ਕਿ ਮੈਂ ਪੜ੍ਹਾਈ ਕੀਤੀ ਹੈ, ਮੈਂ ਘਰ ਪਾਇਆ, ਮੈਂ ਬੱਚੇ ਪੜ੍ਹਾਏ ਹਨ। ਜੋ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਸਾਰੀ ਕਾਇਨਾਤ ਨੂੰ ਚਲਾ ਰਿਹਾ ਹੈ, ਉਹੀ ਵਿੱਦਿਆ ਦਾ ਦਾਨ ਦਿੰਦਾ, ਉਹੀ ਤੰਦਰੁਸਤੀਆਂ ਦਿੰਦਾ, ਉਹੀ ਘਰ ਪਾ ਕੇ ਦਿੰਦਾ। ਬੰਦੇ ਨੇ ਤਾਂ ਕਰਮ ਕਮਾਉਣਾ, ਫਲ ਗੁਰੂ ਲਾਉਂਦਾ ਹੈ, ਸਭ ਉਹਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਤੇ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਹੇ ਪ੍ਰਮਾਤਮਾ, ਮੇਰੇ ਸੋਹਣੇ ਮਾਧੋ ਵਾਹਿਗੁਰੂ ਅਕਾਲ ਪੁਰਖ, ਅਸੀਂ ਸੰਸਾਰੀ ਮੋਹ ਦੇ ਵਿੱਚ ਬੱਧੇ ਹੋਏ ਸੀ। ਅਸੀਂ ਸੰਸਾਰੀ ਧਨ ਦੌਲਤਾਂ, ਜਿਵੇਂ ਆਪਾਂ ਮਾਇਆ ਦੀ ਗੱਲ ਕਰਦੇ ਹਾਂ, ਮਾਇਆ ਇਕੱਲੇ ਪੈਸਿਆਂ ਨੂੰ ਨਹੀਂ ਕਹਿ ਰਹੇ ਬਾਬਾ ਜੀ, ਮਾਇਆ ਕਹਿ ਰਹੇ ਨੇ ਕਿ ਧੀਆਂ ਪੁੱਤਰ ਘਰ ਬਾਰ, ਕਿ ਜਿਹਨੂੰ ਦੇਖ ਕੇ ਸਾਨੂੰ ਰੱਬ ਵਿਸਰ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ। ਤੇ ਅਸੀਂ ਬਾਬਾ ਜੀ ਕਹਿੰਦੇ ਨੇ ਕਿ ਅਸੀਂ ਉਹ ਮੋਹ ਵਿੱਚ ਬੰਧੇ ਹੋਏ ਸੀ ਤੇ ਕਹਿਣ ਲੱਗੇ ਹੁਣ ਕਿਰਪਾ ਹੋ ਗਈ ਹੈ, ਰਹਿਮਤ ਹੋ ਗਈ ਹੈ, ਅਸੀਂ ਉਸ ਫਾਹੀ ਚੋਂ ਨਿਕਲ ਗਏ ਹਾਂ, ਬੱਝੇ ਹੋਏ ਨਿਕਲ ਕੇ ਅਸੀਂ ਤੁਹਾਡੇ ਪਿਆਰ ਦੇ ਵਿੱਚ, ਤੁਹਾਡੇ ਬੰਧਨ ਦੇ ਵਿੱਚ ਬੱਝ ਗਏ ਹਾਂ। ਭਾਵ ਕਿ ਅਸੀਂ ਸੰਸਾਰੀ ਮੋਹ ਚੋਂ ਨਿਕਲ ਕੇ ਤੇ ਤੁਹਾਡੇ ਬੰਧਨ ਵਿੱਚ ਬੰਧ ਗਏ ਹਾਂ, ਭਾਵ ਤੁਹਾਨੂੰ ਆਪਣੇ ਪਿਆਰ ਦੇ ਨਾਲ ਮੋਹ ਲਿਆ। ਪ੍ਰੇਮ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਰਾਧੇ। ਕਿ ਹੁਣ ਪਰਮਾਤਮਾ ਅਸੀਂ ਤਾਂ ਤੇਰਾ ਨਾਮ ਜਪ ਕੇ ਉਸ ਸੰਸਾਰੀ ਮੋਹ ਤੋਂ ਉੱਪਰ ਉੱਠ ਖੜ੍ਹੇ ਹਾਂ, ਹਉਮੈ ਮੋਹ ਮਾਇਆ ਤੋਂ ਉੱਪਰ ਉੱਠ ਖੜ੍ਹੇ ਹਾਂ, ਪਰ ਹੁਣ ਤੁਸੀਂ ਆਪਣੇ ਛੁੱਟਣ ਦਾ ਯਤਨ ਕਰੋ, ਕਿਉਂਕਿ ਅਸੀਂ ਤਾਂ ਤੁਹਾਨੂੰ ਸਿਮਰ ਕੇ ਉਹਨਾਂ ਜੰਜਾਲਾਂ ਚੋਂ ਨਿਕਲ ਗਏ, ਛੁੱਟ ਗਏ ਹਾਂ, ਪਰ ਹੁਣ ਤੁਸੀਂ ਸਾਡੇ ਬੰਧਨ ਚੋਂ ਨਹੀਂ ਛੁੱਟ ਸਕਦੇ, ਕਿਉਂਕਿ ਅਸੀਂ ਤੁਹਾਨੂੰ ਪਿਆਰ ਦੇ ਬੰਧਨਾਂ ਵਿੱਚ ਬੰਨ੍ਹ ਲਿਆ ਹੈ ਪ੍ਰੇਮ ਦੇ ਨਾਲ। ਸਾਹਿਬ ਕਿਰਪਾ ਕਰਦੇ, ਮਾਧਵੇ ਜਾਨ ਤੋਂ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਤੇਰੀ ਭਗਤੀ ਕਰਨ ਵਾਲੇ ਜਿਹੜੇ ਤੇਰੇ ਭਗਤ ਜਨ ਹਨ, ਉਹ ਤੈਨੂੰ ਪਿਆਰ ਕਰਦੇ ਹਨ ਤੇ ਤੈਥੋਂ ਵੀ ਕੋਈ ਲੁਕਿਆ ਨਹੀਂ ਹੈ ਵੀ ਕਿਹੜਾ ਤੈਨੂੰ ਚਾਹੁੰਦਾ ਹੈ, ਕਿਹੜਾ ਤੈਨੂੰ ਪਿਆਰ ਕਰਦਾ ਹੈ, ਤੈਨੂੰ ਸਾਰਾ ਪਤਾ ਹੈ। ਔਰ ਕਹਿਣ ਲੱਗੇ ਇਹੋ ਜਿਹੀ ਪ੍ਰੀਤ, ਇਹੋ ਜਿਹਾ ਪਿਆਰ ਉਹਨਾਂ ਨੂੰ ਹੀ ਲਾਉਣਾ ਹੈ ਜਿਨ੍ਹਾਂ ਤੇ ਤੇਰੀ ਮਿਹਰ ਹੋ ਜਾਂਦੀ ਹੈ, ਜਿਨ੍ਹਾਂ ਤੇ ਤੇਰੀ ਕਿਰਪਾ ਹੋ ਜਾਂਦੀ ਹੈ। ਤੇ ਸਾਨੂੰ ਆਪ ਨੇ ਕਿਰਪਾ ਕਰਕੇ ਸੰਸਾਰੀ ਮੋਹ ਤੋਂ ਬਚਾ ਲਿਆ ਹੈ। ਕਿਰਪਾ ਕਰਦੇ ਨੇ। ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਵਿਸਰਿਓ ਪਾਨੀ। ਬਾਬਾ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਸਾਡਾ ਤੇਰੇ ਨਾਲ ਪਿਆਰ ਇਦਾਂ ਦਾ ਬਣ ਗਿਆ ਹੈ। ਬਾਬਾ ਰਵਿਦਾਸ ਜੀ ਮਹਾਰਾਜ ਭਗਤ ਜੀ ਕਿਰਪਾ ਕਰਦੇ ਨੇ ਕਿ ਜਿਵੇਂ ਇੱਕ ਮੱਛੀ ਦਾ ਪਿਆਰ ਪਾਣੀ ਨਾਲ ਬਣਿਆ ਹੋਇਆ ਹੈ। ਕਹਿੰਦੇ ਵੇਖੋ, ਮੱਛੀ ਨੂੰ ਪਕੜਨ ਵਾਲੇ ਨੇ ਫੜ ਲਿਆ ਹੈ ਔਰ ਉਸ ਨੂੰ ਫੜ ਕੇ ਕੱਟ ਦਿੱਤਾ ਹੈ, ਬੋਟੀ ਬੋਟੀ ਕਰ ਦਿੱਤੀ ਹੈ। ਮੀਨ ਪਕੜ ਫਾਂਕਿਓ ਔਰ ਕਾਟਿਓ, ਔਰ ਕਹਿਣ ਲੱਗੇ ਉਹਨੂੰ ਭਾਵ ਕੱਟਤਾ, ਉਹਦੀ ਬੋਟੀ ਬੋਟੀ ਕਰਕੇ ਰਾਂਧ ਕੀਓ ਬਹੁ ਬਾਨੀ, ਤੇ ਬਹੁਤ ਤਰੀਕੇ ਨਾਲ ਉਹਨੂੰ ਅੱਗ ਦੇ ਉੱਤੇ ਰਿੰਨ ਦਿੱਤਾ ਹੈ। ਪਰ ਕਹਿਣ ਲੱਗੇ ਉਹਦਾ ਪਾਣੀ ਨਾਲ ਇੰਨਾ ਪਿਆਰ ਸੀ ਮੱਛੀ ਦਾ ਕਿ ਜਿਸ ਬੰਦੇ ਨੇ ਵੀ ਉਹ ਕਹਿਣ ਲੱਗੇ ਖੰਡ ਖੰਡ ਕਰ ਭੋਜਨ ਕੀਨੋ, ਭਾਵ ਥੋੜ੍ਹਾ ਥੋੜ੍ਹਾ ਕਰਕੇ ਉਹਨੂੰ ਖਾ ਲਿਆ, ਕਹਿਣ ਲੱਗੇ ਤਾਂ ਵੀ ਉਹਦੇ ਪੇਟ ਵਿੱਚ ਜਾ ਕੇ ਮੱਛੀ ਪਾਣੀ ਮੰਗਦੀ ਹੈ। ਮੱਛੀ ਖਾਣ ਵਾਲਾ ਪਾਣੀ ਪੀਂਦਾ ਵਾਰ-ਵਾਰ। ਕਿਉਂ? ਕਿਉਂਕਿ ਮੱਛੀ ਦਾ ਪਾਣੀ ਨਾਲ ਪਿਆਰ ਇੰਨਾ ਸੀ। ਬਾਬਾ ਜੀ ਕਹਿੰਦੇ ਨੇ ਜੇ ਸਾਨੂੰ ਤੇਰੇ ਤੋਂ ਵਿਛੋੜਾ ਨਹੀਂ ਜਰਿਆ ਜਾਣਾਗਾ, ਅਸੀਂ ਤੇਰੇ ਨਾਲ ਇੰਨਾ ਪਿਆਰ ਪੈ ਗਿਆ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ, ਹੇ ਮੇਰੇ ਮਾਧੋ, ਕਿ ਅਸੀਂ ਕਿਸੇ ਵੀ ਜਨਮ 'ਚ ਤੈਨੂੰ ਛੱਡਣਾ ਨਹੀਂ ਚਾਹੁੰਦੇ, ਤੇਰਾ ਹੀ ਨਾਮ ਜਪਾਂਗੇ। ਕਹਿਣ ਲੱਗੇ ਆਪਣ ਬਾਪੇ ਨਹੀਂ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਇਸ ਗੱਲ ਨੂੰ ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਕੁਝ ਲੋਕ ਪਰਮਾਤਮਾ ਤੇ ਆਪਣਾ ਹੱਕ ਜਤਾਉਂਦੇ ਸੀ ਕਿ ਅਸੀਂ ਵੱਡੀਆਂ ਜਾਤਾਂ ਹਾਂ ਜਾਂ ਸਾਡੀ ਉੱਚੀ ਕੁੱਲ ਹੈ, ਕੋਈ ਨੀਵੀਂ ਕੁੱਲ ਵਾਲਾ ਨਾਮ ਨਹੀਂ ਜਪ ਸਕਦਾ। ਤੇ ਬਾਬਾ ਰਵਿਦਾਸ ਜੀ ਨੇ ਇਹ ਗੱਲ ਕਹੀ, ਕਹਿਣ ਲੱਗੇ ਪਰਮਾਤਮਾ ਕਿਸੇ ਦੇ ਪਿਓ ਦੀ ਜੱਦੀ ਜਾਇਦਾਦ ਨਹੀਂ ਹੈ ਕਿ ਉਸ ਨੂੰ ਕੋਈ ਹੋਰ ਯਾਦ ਨਹੀਂ ਕਰ ਸਕਦਾ। ਬਾਬਾ ਜੀ ਕਿਰਪਾ ਕਰਦੇ ਨੇ, ਰਹਿਮ ਕਰਦੇ ਨੇ। ਕਹਿਣ ਲੱਗੇ ਆਪਣ ਬਾਪੇ ਨਹੀਂ ਕਿਸੀ ਕੋ, ਕਿ ਕਿਸੇ ਦੇ ਆਪਣੇ ਬਾਪ ਦੀ ਜੱਦੀ ਜਾਇਦਾਦ ਨਹੀਂ, ਪ੍ਰਮਾਤਮਾ ਨੂੰ ਕੋਈ ਵੀ ਜਪ ਸਕਦਾ। ਭਾਵਨ ਕੋ ਹਰ ਰਾਜਾ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਮਨ ਨੂੰ ਕੋਈ ਵੀ ਗਰੀਬ ਵੀ ਭਾ ਸਕਦਾ, ਜਿਹੜਾ ਉਹਨੂੰ ਯਾਦ ਕਰਦਾ, ਜਿਹੜਾ ਉਹਨੂੰ ਜਪਦਾ। ਕਹਿਣ ਲੱਗੇ ਮੋਹ ਪਟਲ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਸੱਚੇ ਪਾਤਸ਼ਾਹ ਬਾਬਾ ਰਵਿਦਾਸ ਜੀ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਕਹਿਣ ਲੱਗੇ ਉਹ ਸਾਰੀ ਕਾਇਨਾਤ ਵਿੱਚ ਆਪ ਬੈਠਾ ਹੈ। ਕੋਈ ਇਹ ਥੋੜ੍ਹੀ ਹੈ ਕੋਈ ਨੀਵੀਂ ਜਾਤ ਬਣਾਤੀ, ਕੋਈ ਉੱਚੀ ਬਣਾਤੀ। ਕਹਿਣ ਲੱਗੇ ਉਹ ਤੇ ਸਾਰਿਆਂ ਦੇ ਵਿੱਚ ਹੀ ਵਰਤ ਰਿਹਾ ਹੈ, ਸਭ ਦੇ ਵਿੱਚ ਵਿਆਪਕ ਹੈ ਉਹ ਪਰਮਾਤਮਾ। ਉਹਨੇ ਕਿਸੇ ਤੋਂ ਕੋਈ ਪਰਦਾ ਥੋੜ੍ਹਾ ਹੀ ਰੱਖਿਆ ਹੈ ਵੀ ਕਿਸੇ ਨੂੰ ਦਿਸਦਾ ਜਾਂ ਕਿਸੇ ਨੂੰ ਨਹੀਂ ਦਿਸਦਾ ਹੈ। ਉਹ ਤਾਂ ਸਭ ਨੂੰ ਪ੍ਰਤੱਖ ਹੋ ਕੇ ਜਿਹੜਾ ਕੋਈ ਚੰਗੇ ਕਰਮ ਕਰਦਾ, ਆਪਾਂ ਕਹਿੰਦੇ ਨਾ ਕਿ ਰੱਬ ਵਿਖਾਓ, ਰੱਬ ਵੇਖਣਾ ਹੋਵੇ ਨਾ ਤੇ ਬੰਦੇ ਦੇ ਆਪਾਂ ਲੱਛਣਾਂ ਤੋਂ ਪਤਾ ਲੱਗ ਜਾਂਦਾ। ਜਿਹੜੇ ਬੰਦੇ ਨੇ ਚੰਗੇ ਕਰਮ ਕੀਤੇ ਨੇ, ਨੇਕ ਕਰਮ ਕੀਤੇ ਨੇ, ਉਹ ਸੁੱਖ ਪਾਉਂਦਾ ਦੇਖਦੇ ਆਪਾਂ, ਉਹਦੇ ਰੰਗ ਭਾਗ ਲੱਗੇ ਹੁੰਦੇ ਨੇ ਘਰੇ। ਜਿਹੜੇ ਬੰਦੇ ਨੇ ਜਵਾਨੀ ਨਾਮ ਜਪਣ ਵਾਸਤੇ ਸੇਵਾ ਸਿਮਰਨ ਵਾਸਤੇ ਦਿੱਤੀ, ਉਹ ਚੀਜ਼ ਹੰਕਾਰ 'ਚ ਕੱਢਤੀ, ਲੜਾਈਆਂ 'ਚ ਕੱਢ ਦਿੱਤੀ, ਨਸ਼ਿਆਂ 'ਚ ਕੱਢ ਦਿੱਤੀ, ਵਿਕਾਰਾਂ 'ਚ ਕੱਢ ਦਿੱਤੀ, ਤੇ ਉਹਦਾ ਅੰਤਲਾ ਟਾਈਮ ਆਪਾਂ ਦੇਖਦੇ ਹਾਂ ਕਿ ਬੁਰਾ ਹੈ। ਤੇ ਆਪਾਂ ਸੋਚਦੇ ਹਾਂ ਦੇਖੋ ਪਰਮਾਤਮਾ ਦੇ ਰੰਗ ਕਿ ਬੰਦੇ ਨੇ ਮਾੜੇ ਕਰਮ ਕੀਤੇ ਸੀ ਤੇ ਅੱਜ ਭੋਗ ਰਿਹਾ ਹੈ। ਸੋ ਇਸ ਕਰਕੇ ਬਾਬਾ ਰਵਿਦਾਸ ਜੀ ਇਹੀ ਕਿਰਪਾ ਕਰਦੇ ਨੇ ਕਿ ਉਹ ਤੇ ਸਰਬ ਦਾ ਹਰੇਕ 84 ਲੱਖ ਦਾ ਪਤਾਮਾ ਹੈ, 84 ਲੱਖ ਨੂੰ ਬਣਾਉਣ ਵਾਲਾ ਹੈ। ਕਹੇ ਰਵਿਦਾਸ ਭਗਤ ਇੱਕ ਬਾਂਡੀ, ਆਬੇ ਕਾਂ ਸਿਉ ਕਹੀਏ, ਜਾ ਕਾਰਨਮ ਤੁਮ ਅਰਾਧੇ, ਸੋ ਦੁਖ ਅਜੂ ਸਹੀਏ। ਭਗਤ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਹੇ ਪ੍ਰਮਾਤਮਾ, ਹੇ ਵਾਹਿਗੁਰੂ, ਭਗਤ ਰਵਿਦਾਸ ਨੇ ਤੇਰੀ ਇੱਕ ਭਗਤੀ ਹੈ ਜਿਹੜੀ ਉਹ ਆਪਣੇ ਹਿਰਦੇ 'ਚ ਵਸਾਈ ਹੋਈ ਹੈ। ਬਾਂਡੀ ਦਾ ਮਤਲਬ ਹੈ, ਸਾਹਿਬ ਕਿਰਪਾ ਕਰਦੇ ਹਨ ਕਿ ਮੈਂ ਤੇਰੀ ਜਿਹੜੀ ਬੰਦਗੀ ਹੈ ਪ੍ਰਮਾਤਮਾ ਵਾਹਿਗੁਰੂ, ਤੇਰਾ ਜਿਹੜਾ ਸਿਮਰਨ ਹੈ ਉਸ ਨੂੰ ਮੈਂ ਆਪਣੇ ਹਿਰਦੇ ਵਿੱਚ ਵਸਾਇਆ ਹੋਇਆ, ਮੈਂ ਜੁੜਿਆ ਹੋਇਆ ਤੇਰੇ ਨਾਲ। ਸੋ ਕਹਿਣ ਲੱਗੇ ਅਬ ਇਹ ਕਾਂ ਸੋ ਕਹੀਏ, ਹੁਣ ਕਿਸੇ ਨੂੰ ਕਹਿਣ ਦੀ ਕੀ ਲੋੜ ਹੈ, ਜਦੋਂ ਅਸੀਂ ਜੁੜੇ ਹਾਂ ਦੱਸਣ ਦੀ ਕੀ ਲੋੜ ਹੈ। ਕਈ ਬੰਦੇ ਕਹਿੰਦੇ ਨੇ ਮੈਂ ਇੰਨੀ ਬਾਣੀ ਪੜ੍ਹਦਾ, ਇੰਨਾ ਨਾਮ ਜਪਦਾ, ਇੱਦਾਂ ਕਹਿੰਦੇ ਨੇ। ਪਰ ਕਹਿਣ ਲੱਗੇ ਜਿਹੜਾ ਬੰਦਾ ਰੱਬ ਨਾਲ ਜੁੜ ਜਾਂਦਾ ਨਾ, ਉਹਨੂੰ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ ਰਹਿੰਦੀ, ਕਿਉਂਕਿ ਪਰਮਾਤਮਾ ਹੀ ਅਕਾਲ ਪੁਰਖ ਦੀ ਭਗਤੀ ਪਰਮਾਤਮਾ ਦੀ ਕਰਨ ਵਾਸਤੇ ਉਹਨੂੰ ਖੁਸ਼ ਕਰਨਾ, ਦੁਨੀਆ ਨੂੰ ਥੋੜ੍ਹਾ ਹੀ ਖੁਸ਼ ਕਰਨਾ ਵੀ ਲੋਕਾਂ 'ਚ ਦੱਸਣਾ ਮੈਂ ਇੰਨਾ ਦਾਨ ਪੁੰਨ ਕੀਤਾ, ਮੈਂ ਇੰਨੀ ਭਗਤੀ ਕੀਤੀ ਹੈ। ਸੋ ਜਾਂ ਕਾਰਨਮ ਤੁਮ ਅਰਾਧੇ ਸੋ ਦੁੱਖ ਅਜੂ ਸਹੀਏ। ਕਹਿਣ ਲੱਗੇ ਜਿਸ ਕਰਕੇ ਮੈਂ ਤੁਹਾਡਾ ਨਾਮ ਜਪ ਰਿਹਾ, ਜਿਸ ਕਰਕੇ ਮੈਂ ਤੁਹਾਡੀ ਬੰਦਗੀ ਕਰ ਰਿਹਾ ਪਰਮਾਤਮਾ, ਉਹ ਸੰਸਾਰੀ ਮੋਹ ਸਾਡੇ ਅੰਦਰੋਂ ਆਪਦੇ ਨਾਮ ਦੇ ਨਾਲ, ਆਪਦੀ ਬੰਦਗੀ ਦੇ ਨਾਮ ਨਾਲ ਉਹ ਖਤਮ ਹੋ ਗਿਆ ਹੈ। ਭਾਵ ਕਿ ਸਾਡੇ ਅੰਦਰ ਸਾਰੀ ਕਾਇਨਾਤ 'ਚੋਂ ਸਾਨੂੰ ਰੱਬ ਦਿਸਦਾ ਹੈ, ਪਰਮਾਤਮਾ ਹੀ ਨਜ਼ਰ ਆ ਰਿਹਾ ਹੈ। ਸੋ ਇਹ ਨਹੀਂ ਹੈ ਕਿ ਆਹ ਮੇਰਾ ਹੈ, ਤੇਰਾ, ਘਰ ਕਾ ਮਾਚ ਚੰਗੇਰਾ ਸੁਆਮੀ।
ਕਿ ਘਰ ਦਾ ਮਾਸ ਦਾ ਮਤਲਬ ਕਿ ਘਰ ਦੇ ਜਿਹੜੇ ਬੱਚੇ ਨੇ, ਜਿਹੜੇ ਘਰ ਦਾ ਪਰਿਵਾਰ, ਉਹ ਤਾਂ ਚੰਗਾ ਲੱਗਦਾ, ਦੂਜਾ ਮਾੜਾ ਲੱਗਦਾ। ਸੋ ਇਸ ਕਰਕੇ ਉਹ ਕਹਿਣ ਲੱਗੇ ਸਾਨੂੰ ਸਾਰੇ ਇੱਕੋ ਹੀ ਨਜ਼ਰ ਆਉਂਦੇ ਨੇ। ਸੋ ਬਾਬਾ ਰਵਿਦਾਸ ਜੀ ਬੜੀ ਬਖਸ਼ਿਸ਼ ਕਿਰਪਾ ਕਰਦੇ ਹਨ ਕਿ ਇੱਦਾਂ ਪਰਮਾਤਮਾ ਨਾਲ ਪਿਆਰ ਬਣਾਓ, ਇੰਨੀ ਉਹਦੇ ਨਾਲ ਪ੍ਰੀਤ ਬਣਾਓ ਤੇ ਆਪਣਾ ਉਸ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਹਮੇਸ਼ਾ ਯਾਦ ਕਰੋ, ਸਿਮਰਨ ਕਰੋ। ਨਹੀਂ ਬਾਹਲਾ ਤਾਂ ਅੰਮ੍ਰਿਤ ਵੇਲੇ ਕਹਿੰਦੇ ਨੇ ਜੇ ਗੁਰੂ ਵਾਲਾ ਹੈ ਤੇ ਮਹਾਰਾਜ ਨੇ ਕਿਹਾ ਕਿ ਉਹ ਪਹਿਲੇ ਪਹਿਰ ਜਾਗੇ, ਭਾਵ 3 ਵਜੇ ਉੱਠ ਕੇ 6 ਵਜੇ ਤੱਕ ਇੱਕ ਪਹਿਰ, ਭਾਵ ਕਿ ਉਸ ਪਰਮਾਤਮਾ ਦੇ ਨਾਲ ਜੁੜੇ। ਜਿਹੜਾ ਬੰਦਾ ਅੰਮ੍ਰਿਤ ਵੇਲਾ ਹੀ ਨਹੀਂ ਸਾਂਭਦਾ, ਉਹਦੇ ਗੁਰੂ ਨਾਲ ਜੁੜਨ ਦਾ ਕੀ ਫਾਇਦਾ ਹੈ? ਫਿਰ ਅਗਲਾ ਕਹਿੰਦਾ ਜੀ ਇਹ ਤੇ ਗੁਰੂ ਵਾਲਾ ਬਣਿਆ ਸੀ, ਇਹਦੇ ਤੇ ਕੋਈ ਸ਼ਕਤੀ ਭਗਤੀ ਨਹੀਂ ਉਤਰੀ। ਹੁਣ ਇਕੱਲੇ ਸਕੂਲ 'ਚ ਦਾਖਲਾ ਲੈਣ ਦੇ ਨਾਲ ਥੋੜ੍ਹਾ ਹੀ ਕੋਈ ਬੰਦਾ DC ਲੱਗ ਜਾਏਗਾ। ਅਕਸਰ ਸਕੂਲ 'ਚ ਲੱਗ ਕੇ ਪੜ੍ਹਾਈ ਵੀ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਮਹਾਰਾਜ ਦਾ ਹੁਕਮ ਹੈ ਕਿ ਪਹਿਲੇ ਪਹਿਰ ਰਾਤ, ਪਹਿਰ ਰਹਿੰਦੀ ਰਾਤ ਜਾਗੋ ਤੇ ਉੱਠ ਕੇ ਇਸ਼ਨਾਨ ਕਰੋ, ਕਿ ਸਭ ਤੋਂ ਵੱਡਾ ਤੁਹਾਡਾ ਇਸ਼ਨਾਨ ਦਾ ਹੀ ਫਲ ਹੈ, ਕਿਉਂਕਿ ਰੱਬ ਰਹਿੰਦਾ ਤੁਹਾਡੇ ਸਰੀਰ ਵਿੱਚ ਤੇ ਸਰੀਰ ਨੂੰ ਸਾਫ਼ ਸੁਥਰਾ ਕਰਨਾ, ਕਰ ਇਸ਼ਨਾਨ, ਫਿਰ ਮਹਾਰਾਜ ਕਹਿੰਦੇ ਪਰਮਾਤਮਾ ਦਾ ਸਿਮਰਨ 'ਚ ਜੁੜੋ। ਨਹੀਂ ਬਾਹਲਾ ਤੇ ਇੱਕ ਘੰਟਾ ਤਾਂ ਜ਼ਰੂਰ ਵਾਹਿਗੁਰੂ ਦਾ ਨਾਮ ਬੀਜੋ। ਜਿੰਨਾ ਨਾਮ ਜਪੋਗੇ, ਵਾਹਿਗੁਰੂ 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 ਵਾਹਿਗੁਰੂ, ਜੇ ਨਾਮ ਦਾ ਬੀਜ ਬਾਓਗੇ, ਬੀਜੋਗੇ ਤੇ ਤੁਹਾਨੂੰ ਹੱਥੋਂ ਹੱਥ ਸੁੱਖ ਮਿਲੇਗਾ। ਕਿਉਂਕਿ ਕੁਝ ਲੋਕ ਕਹਿੰਦੇ ਨੇ ਨਾਮ ਜਪਣ ਨਾਲ ਅਗਲੇ ਜਨਮ 'ਚ ਸੁੱਖ ਮਿਲਦਾ ਹੈ। ਨਹੀਂ ਪਿਆਰੇ ਖਾਲਸਾ ਜੀ, ਮਹਾਰਾਜ ਦੇ ਬਚਨ ਨੇ ਸੁਣਿਐ ਦੂਖ ਪਾਪ ਕਾ ਨਾਸ। ਜਦੋਂ ਸੁਣੋਗੇ ਤੁਹਾਡਾ ਤੁਰੰਤ ਦੁੱਖਾਂ ਦਾ ਨਾਸ ਹੋਏਗਾ, ਪਾਪਾਂ ਦਾ ਨਾਸ ਹੋਏਗਾ। ਸੋ ਜਿਵੇਂ ਭੋਜਨ ਆਪਾਂ ਹੁਣ ਛਕਿਆ, ਹੁਣੇ ਭੁੱਖ ਮਿਟੇਗੀ, ਇਸੇ ਤਰ੍ਹਾਂ ਨਾਮ ਆਪਾਂ ਹੁਣ ਜਪਿਆ, ਹੁਣੇ ਦੁੱਖ ਮਿਟੇਗਾ। ਕੋਈ ਅਗਲੇ ਜਨਮ ਤਾਂ ਹੁੰਦਾ ਹੀ ਨਹੀਂ ਹੈ ਨਾਮ ਜਪਣ ਵਾਲਿਆਂ ਦੇ। ਸੋ ਇਸ ਕਰਕੇ ਜਦੋਂ ਨਾਮ ਦਾ ਬੀਜ ਬੀਜੋ, ਜ਼ਰੂਰ ਘੱਟ ਤੋਂ ਘੱਟ ਜੇ ਪਰਮਾਤਮਾ ਦੀ ਕਿਰਪਾ ਦੇ ਪਾਤਰ ਬਣਨਾ ਚਾਹੁੰਦੇ ਤਾਂ ਘੱਟ ਤੋਂ ਘੱਟ ਇੱਕ ਘੜੀ ਤਾਂ ਸਿਮਰੋ ਨਾ। 24 ਮਿੰਟਾਂ ਦੀ ਘੜੀ ਬਣਦੀ ਹੈ, ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਸੋ ਬਾਬਾ ਜੀ ਇਸ ਬਾਣੀ ਦੇ ਵਿੱਚ ਨਾਮ ਦੀ ਗੱਲ ਕਰ ਰਹੇ ਨੇ, ਪ੍ਰਮਾਤਮਾ ਨਾਲ ਪਿਆਰ ਦੀ ਗੱਲ ਕਰ ਰਹੇ ਨੇ। ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਅੱਗੇ ਤੋਂ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਪਿਆਰ ਨਾਲ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।